ਇਹੋ ਹੀ ਗੱਲ ਵੀ ਚਾਰ ਜਣੇ ਪਏ ਖਲੋਤੇ ਸੀ ਬੂਹੇ ਗਾੜੀ। ਮੈਂ ਇਹਨਾਂ ਨੂੰ ਕੁਛ ਨਹੀਂ ਆਖਿਆ, ਮੈਂ ਬੂਹਾ ਢੋ ਕੇ ਅੰਦਰ ਚਲ ਗਈ। ਮੁੜ ਕੇ 10 ਮਿੰਟਾਂ ਬਾਅਦ ਇਹਨਾਂ ਆਣ ਕੇ ਮੁੰਡੇ ਦੇ ਗਲ ਪੈ ਗਏ ਨੇ। ਫਿਰ ਉਹਨਾਂ ਵੀ ਚਲੋ ਇਹਨੂੰ ਹੱਥੋਂ ਪਾਈ ਕੀਤਾ, ਢਾਇਆ ਵੀ ਆ। ਮੁੜ ਕੇ ਫਿਰ ਇਹ ਨਹੀਂ ਟਲੇ ਤੇ ਫਿਰ ਇਹਨਾਂ ਚਾਰ ਫੋਨ ਕਰਕੇ ਮੁੰਡੇ ਸੱਦ ਲਏ ਹੋਰ। ਉਹਨਾਂ ਆਣ ਕੇ ਹੱਥੋਂ ਪਾਈ ਹੋ ਗਈ। ਇਹਨਾਂ ਵੀ ਚਲੋ ਮਾਰੀਆਂ ਦੋ ਇਹਨਾਂ ਮਰਵਾਈਆਂ।
ਕੌਣ ਸਨ ਮੁੰਡੇ?
ਉਹ ਤੇ ਫਿਰ ਹੋਣੀਆਂ ਜਦੋਂ ਘੁੰਡਾ ਪਈ।
ਕੌਣ ਨੇ ਮੁੰਡੇ?
ਇਹਨਾਂ ਨੀ ਮੈਨੂੰ ਪਤਾ ਮੁੰਡੇ ਕੌਣ ਆ।
ਤੇ ਤੁਹਾਡੇ ਬੇਟੇ ਨਾਲ ਹੋਈ?
ਮੇਰੇ ਬੇਟੇ ਨਾਲ ਦੁਕਾਨ ਹੈ, ਤੁਹਾਡੀ ਦੁਕਾਨ ਤੋੜ ਜਾਣੀ। ਮੈਂ ਕਿਹਾ ਤੁਹਾਡੀ ਮਰਜ਼ੀ, ਮੈਂ ਹੱਥ ਜੋੜਦੀ ਰਹੀ ਵੀ ਸਵੇਰੇ ਪੁੱਤ ਆਣ ਕੇ ਗੱਲ ਕਰਿਓ, ਸੋਫੀ ਹੋ ਕੇ ਸ਼ਰਾਬੀ ਹੋ ਕੇ ਗੱਲ ਨਹੀਂ ਕਰਨੀ ਹੁੰਦੀ ਕੋਈ ਵੀ। ਤੇ ਆਣ ਕੇ ਗੱਲ ਪੈ ਗਏ ਉਹਨਾਂ ਦੇ। ਮੁੰਡੇ ਮੇਰੇ ਦੀ ਪੱਗ ਲਾ ਕੇ ਨਾ ਓਡੀ ਦੂਰ ਸੁੱਟੀ ਆ।
ਤੇ ਹੁਣ ਸੱਟਾਂ ਲੱਗੀਆਂ?
ਨਿੱਕੇ ਨੂੰ ਸੱਟ ਲੱਗੀ, ਇੱਕ ਤਾਂ ਬਹੁਤਾ ਸਿਰ ਪਾੜਿਆ, ਉਹ ਮੁੰਡਾ ਪਿੰਡੀ ਦਾ ਸਾਡੇ ਨਾਲ ਵੀ ਕੰਮ ਕਰਦਾ ਦੁਕਾਨ ਤੇ।
ਤੇ ਪੁਲਿਸ ਨੂੰ ਨਹੀਂ ਦੱਸਿਆ?
ਪੁਲਿਸ ਨੂੰ ਦੱਸਿਆ, ਮੁੜ ਕੇ ਜਦੋਂ ਆਈ ਫਿਰ ਭੱਜ ਗਏ ਅੱਗੇ ਲਾ ਕੇ, ਉੱਥੋਂ ਜਾ ਕੇ ਫੜੇ ਮੱਛੀ ਮੰਡੀ ਤੋਂ ਤਿੰਨ ਜਾਣੇ।
ਹਾਂ।
ਤਿੰਨ ਜਾਣੇ ਇੱਥੋਂ ਫੜੇ, ਤਿੰਨ ਜਾਣੇ ਨੂੰ ਭੱਜ ਗਏ ਨੇ।
ਕਿੰਨੇ ਜਣੇ ਆਏ ਸੀ?
ਤੇ ਇੱਥੇ ਤੱਕ 10 12 ਜਾਣੇ ਸੀ ਜੇ।
ਅੱਛਾ, ਤੇ ਹਥਿਆਰ ਹੀ ਉਹਨਾਂ ਕੋਲ?
ਨਾ ਨਾ, ਹਥਿਆਰ ਨਹੀਂ ਹੈਗੇ, ਸੋਟੇ ਸਾਟੇ ਇੱਟਾਂ ਉੱਟਾਂ ਹੀ ਫੜੀਆਂ ਸੀ। ਤੇ ਗਾਲਾਂ ਉਹਨਾਂ ਉਹ ਕੱਢੀਆਂ ਜਿਹੜੀਆਂ ਨਹੀਂ ਰਹਿ ਰੱਬ ਦਾ ਨਾਂ, ਇੰਨਾ ਗੰਦ ਤੋਲ ਕੇ ਅੱਗੇ ਜਿਹੜਾ ਹਿਸਾਬ ਕੋਈ ਨਹੀਂਗਾ।
ਗੱਲ ਇਹ ਹੋਈ ਕਿ ਵੀ ਸਮਾਨ ਸਮੂਨ ਖੜਦਾ ਸੀ ਮੁੰਡਾ ਤੇ ਉਹ ਰੱਜੇ ਸ਼ਰਾਬ ਕਹਿੰਦਾ ਸੀ ਵੀ ਸਮਾਨ ਤੁਸੀਂ ਰੇਟ ਵੱਧ ਘੱਟ ਕਰਦੇ ਹੋ।
ਕਿੱਥੋਂ ਦਾ?
ਮੈਂ ਕਿਹਾ ਸਾਡੀ ਦੁਕਾਨ ਹੈ, ਆਪਣੀ ਮਰਜ਼ੀ ਨਾਲ ਸਮਾਨ ਵੇਚਣਾ।
ਕਿੱਥੋਂ ਦਾ?
ਕਿਲੇ ਦਾ ਮੁੰਡਾ।
ਅੱਛਾ।
ਉਹਦਾ ਕੈਂਡੀਆਂ ਕੁੰਡੀਆਂ ਦਾ ਕੰਮ ਕਰਦਾ, ਕੰਪਨੀ 'ਚ ਲੱਗਾ ਵਾ।
ਹੂੰ।
ਤੇ ਅੱਜ ਸਾਹਮਣੇ ਉਹ ਬਿੱਟੂ ਦਾ ਹਾਤਾ ਸਾਹਮਣੇ ਉੱਥੇ ਬਹਿ ਕੇ ਪੈਗ ਲਾਉਂਦੇ, ਇੱਕ ਪੈਗ ਲਾ ਕੇ ਫਿਰ ਮੇਰੇ ਕੋਲ ਆ ਜਾਂਦਾ ਸੀ, ਫਿਰ ਇੱਕ ਪੈਗ ਲਾ ਕੇ ਮੇਰੇ ਕੋਲ ਆ ਜਾਂਦਾ, ਤੂੰ ਮੇਰੇ ਨਾਲ ਇੱਦਾਂ ਕੀਤਾ, ਇੱਦਾਂ ਕੀਤਾ। ਫਿਰ ਜਦੋਂ ਬਹੁਤੇ ਰੱਜੇ ਤੇ ਫਿਰ ਗਲ ਪੈ ਗਿਆ। ਬਾਹਰ ਮੁੰਡੇ ਸੱਦ ਲਏ 20 25, ਪਹਿਲਾਂ ਦੋ ਜਣੇ ਸੀ, ਚਾਰ ਜਣੇ ਸੀ, ਫਿਰ 20 25 ਜਣੇ ਉਹਨਾਂ ਆ ਕੇ ਗਲ ਪੈ ਕੇ ਸੱਟਾਂ ਲੱਗ ਗਈਆਂ, ਦੁਕਾਨ ਦੀ ਵੀ ਭੰਨ ਤੋੜ ਦਿੱਤੀ ਹੈ।
ਇਹ
ਇਹ ਸਰ ਦੁਕਾਨ ਤੇ ਲਾ ਕੇ ਸਾਹਮਣੇ ਪੈਗ ਸ਼ੈਗ ਡੇ ਲਾਉਣ ਦੁਕਾਨ ਤੇ ਬਹਿ ਕੇ।
ਕੌਣ?
ਨਾ ਮੁੰਡੇ ਕਿਲੇ ਦੋ ਜਿਸ ਤੇ ਇਹ ਆਣ ਕੇ ਛੋਟੇ ਦੇ ਗਲ ਪੈ ਗਏ। ਮੈਂ ਤਾਂ ਬਾਹਰ ਕੰਮ ਕਰਨ ਡਿਆ, ਬਾਅਦ ਮੈਨੂੰ ਪਤਾ ਲੱਗਾ ਮੈਂ ਆਇਆ, ਫਿਰ ਮੇਰੇ ਗਲ ਪੈ ਗਏ ਤੇ ਕਰਦੇ ਕਰਦੇ 20-25 ਜਣੇ ਇਕੱਠੇ ਹੋ ਗਏ ਤੇ ਦੁਕਾਨ ਦੀ ਭੰਨ ਤੋੜ ਕੀਤੀ ਇਹਨਾਂ ਨੇ ਤੇ ਨਾਲ ਜੋ ਗਾਲੀ ਗਲੋਚ ਸਾਰੀ ਵੀਡੀਓ ਰਿਕਾਰਡ ਆਪਣੇ ਕੋਲ ਹੈਗੀਆਂ, ਜੋ ਚੌਂਕ 'ਚ ਰੌਲਾ ਪਾਇਆ ਸਾਰਾ ਹੀ।
ਇਹ ਕਿਹੜੀ ਗੱਲੋਂ ਪਏ ਆ?
ਇਹ ਉੱਦਾਂ ਹੀ ਸਮਾਨ ਤੋਂ ਹੀ ਗੱਲਬਾਤ ਹੋਈ ਲੈਣ ਦੇਣ ਤੋਂ ਹੀ।
ਹੂੰ।
ਤੇ ਬਾਅਦ 'ਚ ਪੈਗ ਸ਼ੈਗ ਲਾ ਕੇ ਮਿੰਟ ਕੁ ਬਾਅਦ ਆ ਜਾਂਦੇ ਸੀ ਸਾਹਮਣੇ ਦੁਕਾਨ ਤੇ, ਰਾਜੂ ਬਿੱਟੂ ਦੀ ਦੁਕਾਨ ਤੋਂ। ਤੇ ਇਹ ਪਹਿਲਾਂ ਦੋ ਤਿੰਨ ਜਣੇ, ਫਿਰ ਹੌਲੀ ਹੌਲੀ ਚਾਰ ਪੰਜ ਜਣੇ ਕਰਦੇ 20-25 ਜਣੇ ਹੋ ਗਏ ਸੀ ਇਹ।
ਕਿੰਨੇ ਜਾਣੇ? ਅੱਛਾ।
ਹਾਂਜੀ, ਤੇ ਅਸੀਂ ਸਾਨੂੰ ਇੱਕ ਦੋ, ਇੱਕ ਬ੍ਰਦਰ ਛੋਟਾ ਮੇਰਾ ਮਨਦੀਪ ਤੇ ਇੱਕ ਮੁੰਡਾ ਉਹਦਾ ਯਾਰ ਦੋਸਤ ਬੱਬਲ ਪਿੰਡੀ ਦਾ ਉਹਨੂੰ, ਹਾਂਜੀ, ਤੇ ਇੱਕ ਨਾਲ ਮੁੰਡਾ ਕੰਮ ਦੁਕਾਨ ਤੇ ਉਹਨੂੰ।
ਤੇ ਤੁਹਾਨੂੰ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ? ਪੁਲਿਸ ਨੂੰ ਕੀਤਾ ਸੂਚਿਤ?
ਹਾਂਜੀ, ਪੁਲਿਸ ਆਈ ਆ ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਕਾਰਵਾਈ ਹੋਵੇ।
ਹਾਂ।